ਤੇ ਉਧਰ ਬਾਦਸ਼ਾਹ ਨੇ ਐਲਾਨ ਕਰਤਾ ਵੀ ਸ਼ਿਕਾਰ ਨਹੀਂ ਖੇਡ ਸਕਦੇ। ਸ਼ਿਕਾਰ ਖੇਡਦੇ ਸੀ ਗੁਰੂ ਹਰਗੋਬਿੰਦ ਸਾਹਿਬ, ਕੱਲ੍ਹ ਹੀ ਖੇਡਦੇ ਸੀ। ਨਿਰੇ ਪੁਰੇ ਜੀਵਾਂ ਦੇ ਆਧਾਰ ਵਾਸਤੇ ਹੀ ਨਹੀਂ, ਚੇਤੇ ਰੱਖਿਓ, ਆ ਜਿਹੜੀਆਂ ਢੱਡ ਸਰੰਗੀਆਂ ਨਾ, ਇਹ ਕੰਪਲੀਟ ਹੀ ਨਾ ਹੁੰਦੀਆਂ ਜੇ ਬੱਕਰੇ ਦਾ ਚੰਮ ਨਾ ਹੁੰਦਾ। ਆ ਬੱਕਰੇ ਦਾ ਚੰਮ ਹੀ ਆ, ਆ ਜਿਹੜਾ ਸਰੰਗੀਆਂ ਤੇ ਮੜ੍ਹਿਆ ਗਿਆ, ਜਿਹੜਾ ਤਾਲ ਮੜ੍ਹੇ ਗਏ, ਢੱਡਾਂ ਬਣੀਆਂ, ਢੋਲਕੀਆਂ ਬਣੀਆਂ, ਤਬਲੇ ਬਣੇ। ਤੇ ਆ ਜਿਹੜੀਆਂ ਤੰਦੀਆਂ ਆ ਬੱਕਰੇ ਦੀਆਂ ਆਂਦਰਾਂ। ਇਹ ਪਹਿਲਾਂ ਜਦੋਂ ਜੀਂਦਾ ਸੀ ਬਾਬਾ ਜੀ ਵਿਰਕ ਸਾਹਿਬ, ਮੈਂ ਮੈਂ ਕਰਦਾ ਸੀ ਨਾ, ਤੇ ਹੁਣ ਕੀ ਕਹਿੰਦਾ? ਹੁਣ ਕਹਿੰਦਾ ਤੂੰ। ਮਹਾਰਾਜ ਕਹਿੰਦੇ ਵੇਖ ਓਂਕਾਰ ਸਿੰਘ ਜੀ, ਮਹਾਰਾਜ ਕਹਿੰਦੇ ਜੀਂਦਾ ਹੀ ਤੂੰ ਤੂੰ ਕਰ ਲਾ, ਮੈਂ ਮੈਂ ਛੱਡ ਦੇ, ਮੈਂ ਮੈਂ ਕਰ, ਮੇਰੀ ਮੀਰ ਕਰਦੇ ਤਾਂ ਜਨਮ ਗਇਓ, ਮੈਂ ਮੂੰਹ ਚ ਹੈ ਨਹੀਂ ਕੁਛ, ਤੂੰ ਹੀ ਤੂੰ, ਤੂੰ ਹੀ ਤੂੰ। ਖੈਰ ਹੁਣ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਅੱਜ ਹੀ ਸ਼ਿਕਾਰ ਨੂੰ ਚੜ੍ਹਾਂਗੇ। ਬਈ ਸਜ ਗਏ ਸੱਚੇ ਪਾਤਸ਼ਾਹ ਦੇ ਤਰੰਗ, ਚੜ੍ਹੇ ਘੋੜਿਆਂ ਉੱਤੇ, ਵੱਜੀਆਂ ਘੋੜਿਆਂ ਨੂੰ ਅੱਡੀਆਂ, ਦਗੜ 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 ਦਗੜ, ਆਓ ਆ ਜੂਹ ਗੁਮਟਾਲੇ ਦੀ, ਜਾ ਕੇ ਸ਼ਿਕਾਰ ਖੇਡਿਆ। ਮਹਾਰਾਜ ਕੀ ਵੇਖਦੇ ਆ? ਇੱਕ ਗਰੜ ਉੱਡਦਾ ਗਰੜ, ਗਰੜ ਨੂੰ ਪੈ ਗਿਆ ਚਿੱਟਾ ਬਾਜ਼। ਮਹਾਰਾਜ ਕਹਿੰਦੇ ਬਾਜ਼ ਵੀ ਸੋਹਣਾ, ਗਰੜ ਵੀ ਸੋਹਣਾ, ਪਰ ਬਾਜ਼ ਕਰਦਾ ਬਾਤ ਅਣਹੋਣੀ, ਇਹ ਗਰੜ ਨੂੰ ਮਾਰ ਦੇਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਬਾਜ਼ ਦੀ ਡੋਰੀ ਖੋਲ੍ਹਤੀ। ਜਦੋਂ ਛੱਡਿਆ ਆਪਣਾ ਬਾਜ਼, ਮਹਾਰਾਜ ਦੇ ਬਾਜ਼ ਨੇ ਜਾ ਕੇ ਬਾਜ਼ ਨਾਲ ਕਰ ਲਿਆ ਯੁੱਧ। ਬਾਜ਼ਾਂ ਦੀ ਹੋ ਗਈ ਲੜਾਈ। ਜਦੋਂ ਬਾਜ਼ ਆਪਸ ਦੇ ਵਿੱਚ ਨਾ ਭਿੜ ਗਏ ਪਰਲਾ, ਜਦੋਂ ਆਪਸ ਦੇ ਵਿੱਚ ਖੜਕ ਗਈ ਦੋਵਾਂ ਬਾਜ਼ਾਂ ਦੀ, ਤੇ ਬਾਜ਼ ਨੇ ਬਾਜ਼ ਕਰਤਾ ਜ਼ਖਮੀ। ਮਹਾਰਾਜ ਦੇ ਬਾਜ਼ ਦੇ ਮਗਰ ਸਰਕਾਰੀ ਬਾਜ਼ ਵੀ ਆ ਗਿਆ, ਪਰ ਸਰਕਾਰ ਦਾ ਕਾਹਦਾ ਰਹਿ ਗਿਆ, ਜਿਹੜਾ ਸਤਿਗੁਰਾਂ ਦੀ ਗੋਦ 'ਚ ਆ ਗਿਆ, ਸਤਿਗੁਰਾਂ ਦੇ ਕੋਲ ਆ ਕੇ ਬਹਿ ਗਿਆ। ਮੀਰ ਸ਼ਿਕਾਰੀ ਉਹ ਵੀ ਲੱਭਦੇ ਲੱਭਦੇ ਆ ਗਏ, ਉਹ ਵੀ ਆ ਗਏ। ਤੇ ਜਦੋਂ ਆ ਗਏ ਨਾ ਲੱਭਦੇ ਲੱਭਦੇ, ਸਰਕਾਰੀ ਬੰਦਿਆਂ ਦੀ ਬੋਲੀ ਵੀ ਨਿਕੰਮੀ ਜਿਹੀ ਹੁੰਦੀ ਆ, ਸਾਰਿਆਂ ਦੀ ਨਹੀਂ, ਕਈ ਮਿੱਠਾ ਵੀ ਬੋਲਦੇ ਆ ਤੇ ਕਈ ਭੈੜਾ ਹੀ ਬੋਲਦੇ ਆ। ਰੋਜ਼ ਵੇਖਦੇ ਹੀ ਆ ਲੋਕਾਂ ਨੂੰ ਕਹਿੰਦੇ ਹੈਲਮਟ ਪਾਓ, ਨੰਬਰ ਲਿਖਾਓ। ਉਹ ਵੀਡੀਓ ਹੁਣ ਕੈਮਰਾ ਹਰੇਕ ਕੋਲ ਹੀ ਆ। ਉਹ ਇੱਕ ਪੁਲਿਸ ਵਾਲੇ ਨੂੰ ਐਂ ਕਰਕੇ ਕਹਿੰਦਾ ਜੀ ਤੁਸੀਂ ਨਹੀਂ ਹੈਲਮਟ ਪਾਇਆ, ਉਹ ਮੂਹਰੋਂ ਗਾਲਾਂ ਕੱਢਣ ਲੱਗ ਗਿਆ। ਤੇ ਉਹ ਨੈੱਟ ਤੇ ਇਹ ਪਾਉਣ ਰੂਪ ਕੰਮ ਆ ਤੇ ਮਿੰਟ 'ਚ ਚੜ੍ਹ ਜਾਂਦਾ। ਕਾਨੂੰਨ ਲੋਕਾਂ ਲਈ ਨਹੀਂ। ਖੈਰ, ਤੇ ਕਈ ਇਦਾਂ ਵਾਲੇ ਵੀ ਕੋਈ ਨਹੀਂ ਜੀ ਗਲਤੀ ਹੋ ਗਈ, ਗਾਂਹ ਤੋਂ ਧਿਆਨ ਰੱਖਾਂਗੇ। ਤੇ ਇਹ ਸੀ ਜਿਹੜੇ ਇਹ ਆ ਗਏ ਚੜ੍ਹ ਕੇ, ਆ ਗਏ ਤਿੜ ਕੇ, ਤੇ ਇਹਨਾਂ ਆਉਂਦਿਆਂ ਜਿਹੜੀ ਬੋਲੀ ਬੋਲੀ ਨਾ, ਉਹ ਭੈੜੀ ਬੋਲੀ, ਉਹ ਰੁੱਖੀ ਬੋਲੀ, ਜੋ ਬੋਲਦੇ ਆ। ਲਓ ਢਾਡੀਆਂ ਦੀਆਂ ਬੰਦਸ਼ਾਂ ਇੱਥੋਂ ਹੀ ਸ਼ੁਰੂ ਕਰਦੇ ਆ। ਮਹਾਰਾਜ ਨੂੰ ਆ ਕੇ ਕੀ ਕਹਿੰਦੇ, ਸੁਣਿਓ ਜਰਾ ਪ੍ਰੇਮ ਨਾਲ, ਆ ਵੀ ਹੁਕਮ।
ਹੋ ਹੋ ਉਹ ਬੁੱਲ ਜੋਸ਼ ਤੇ ਜਲਾਲ ਵਿੱਚ ਆਣ ਕੇ ਮਾਤਾ ਗੰਗਾ ਜੀ ਦੇ ਰਾਜ ਦੁਲਾਰੇ। ਬੁੱਲ ਜੋਸ਼ ਤੇ ਜਲਾਲ ਵਿੱਚ ਆਣ ਕੇ ਮਾਤਾ ਗੰਗਾ ਜੀ ਦੇ ਰਾਜ ਦੁਲਾਰੇ।
ਕੰਨ ਖੋਲ ਗੱਲ ਸੁਣ ਲੋ ਸ਼ਿਕਾਰੀਓ ਜੀ, ਕੰਨ ਖੋਲ ਕੇ, ਕੰਨ ਖੋਲ ਗੱਲ ਸੁਣ ਲੋ ਸ਼ਿਕਾਰੀਓ, ਕਿਤੇ ਜਾਇਓ ਨਾ ਹੰਕਾਰ ਵਿੱਚ ਮਾਰੇ। ਕੰਨ ਖੋਲ ਗੱਲ
ਸੁਣ ਲਓ ਹੰਕਾਰੀਓ, ਕਿਤੇ ਜਾਇਓ ਨਾ ਹੰਕਾਰ ਵਿੱਚ ਮਾਰੇ। ਮੀਰੀ ਪੀਰੀ ਦੇ ਮਾਲਕ ਉਧਰੋਂ ਆ ਗਏ ਸ਼ਿਕਾਰੀ, ਆਉਂਦਿਆਂ ਬੋਲੇ ਪਤਾ ਕੀ? ਬਾਬਾ ਚਰਨਜੀਤ ਸਿੰਘ ਜੀ ਮਹਾਰਾਜ ਨੂੰ ਕਬੋਲ ਬੋਲਦਾ, ਕਹਿੰਦੇ ਉਹ ਗੁਰੂਆ, ਓਏ ਓਏ ਵਿੱਚ ਤੇ ਜੀ ਵਿੱਚ ਅੰਤਰ ਬੜਾ ਵਾ। ਜਦੋਂ ਕਿਹਾ ਓਏ ਗੁਰੂਆ, ਬਾਬਾ ਬਿਧੀ ਚੰਦ ਜੀ ਬੈਠੇ ਸੀ ਧਰਤੀ, ਆਪ ਸ਼ੇਰ ਵਾਂਗੂ ਉੱਠ ਕੇ ਖੜਾ ਹੋਇਆ। ਆਮ ਬੰਦੇ ਜਿੱਡੇ ਤੇ ਸਾਡੇ ਸਿੰਘ ਜਿੱਡੇ ਤੇ ਬੈਠੇ ਹੀ ਸੀ ਬਾਬੇ ਬਿਧੀ ਚੰਦ ਜੀ, ਤੇ ਜਦੋਂ ਉੱਠ ਕੇ ਖੜੇ ਹੋਏ, ਕੋਠੇ ਜਿੱਡਾ ਸਰੀਰ, ਅੱਗੇ ਨੂੰ ਆਹ ਲਾਂਘ ਭਰੀ ਇੱਕ ਦੇ ਕੋਲ ਚੱਲ ਗਏ। ਬਾਬਾ ਜੀ, ਮਹਾਰਾਜ ਕਹਿੰਦੇ ਬਾਬਾ ਜੀ ਨਾ, ਨਾ ਬਾਬਾ ਜੀ ਨਾ, ਬਾਬਾ ਜੀ ਫਤਿਹ ਪਾਓ। ਬਾਬਾ ਜੀ ਕਹਿੰਦੇ ਮਹਾਰਾਜ ਇਹਨੂੰ ਦੱਸਾਂ ਤੇ ਸਹੀ ਵੀ ਓਏ ਕੀ ਹੁੰਦਾ ਓਏ। ਖੈਰ ਨਾਲ ਦੇ ਸਮਝਾਉਣ ਲੱਗੇ, ਨਹੀਂ ਜੀ ਨਹੀਂ ਜੀ ਅਸੀਂ ਗੱਲ ਕਰਦੇ ਹਾਂ। ਮਹਾਰਾਜ ਕਹਿੰਦੇ ਗੱਲ ਸੁਣ ਲਓ ਸਿੱਧੀ, ਬੰਦਿਆਂ ਵਾਂਗੂ ਗੱਲ ਕਰੋਗੇ ਤੇ ਸੁਣਾਂਗੇ, ਤੇ ਜੇ ਓਏ ਓਏ ਕਰਕੇ ਗੱਲ ਕਰਨੀ ਆ ਤੇ ਆ ਵੇਖ ਲਓ ਹੁਣ ਤੇ ਰੋਕ ਲਿਆ, ਇਹ ਤੇ ਫੁੱਟ ਫੁੱਟ ਲੰਬੇ ਹੱਥ ਜਿੱਥੇ ਵੱਜ ਗਿਆ ਉੱਥੇ ਨੀਲ ਹੀ ਪੈਣਾ, ਇਹ ਨਕਸ਼ਾ ਹੀ ਪੰਜੇ ਦਾ ਛਪਣਾ ਤੇ ਲੱਗ ਜੂ ਫੇਰ ਪਤਾ ਪੰਜਾਬ ਕਿਹਦਾ ਤੇ ਕਿਹਦਾ ਨਹੀਂ। ਕੀ ਕਹਿੰਦੇ ਮਹਾਰਾਜ?
ਓ ਓ ਜਾਓ ਕਹਿ ਦਿਓ ਜੋ ਕਹਿਣਾ ਬਾਦਸ਼ਾਹ ਨੂੰ, ਜਿੱਥੇ ਮਰਜ਼ੀ ਆ ਕਰ ਲੈ ਤਾਰੇ। ਜਾਓ ਕਹਿ ਦਿਓ ਜੋ ਕਹਿਣਾ ਬਾਦਸ਼ਾਹ ਨੂੰ, ਜਿੱਥੇ ਮਰਜ਼ੀ ਆ ਕਰ ਲੈ ਤਾਰੇ।
ਬਾਜ ਲੈ ਲਿਆ, ਬਾਜ ਲੈ ਲਿਆ ਤਾਜ ਦੇ ਲੈਣ ਲਈ ਜੀ, ਬਾਜ ਲੈ ਲਿਆ, ਬਾਜ ਲੈ ਲਿਆ ਤਾਜ ਦੇ ਲੈਣ ਲਈ, ਮੇਰੇ ਸਿੱਖ ਬੈਠੇ ਕਰਕੇ ਤਿਆਰੇ। ਬਾਜ ਲੈ ਲਿਆ ਤਾਜ ਦੇ ਲੈਣ ਲਈ, ਮੇਰੇ ਸਿੱਖ ਬੈਠੇ ਕਰਕੇ ਤਿਆਰੇ।
ਆਈ ਚਲੋ ਗਿਆਨੀ ਜੀ। ਇਹ ਉਹੀ ਆ ਧਰਮ ਸਿਆਂ, ਧਰਮ ਸਿੰਘ ਕਹਿੰਦੇ ਇੱਕ ਹੋਰ ਖੜੀ ਆ। ਮੈਂ ਕਿਹਾ 0035 ਤਾਂ ਉਹੀ ਆ, ਹੁਣੀ ਤਾਂ ਕਹਿ ਕੇ ਹਟਿਆ। ਇਹ ਰਸਤੇ 'ਚ ਖੜੀ ਆ ਜੀ, ਤੇ ਆ ਲਿਖਿਆ ਬੜਾ ਸੋਹਣਾ, ਕਹਿੰਦੇ ਅੜੀ ਖੜੀ ਆ। ਇੱਕ ਤਾਂ ਖੜੀ ਆ ਨਾ, ਇੱਕ ਅੜੀ ਖੜੀ ਆ। ਆ ਅੜਨਾ ਹੀ, ਉਹ ਕਹਿੰਦੇ ਹੁੰਦੇ ਨਾ ਵੀ ਬਿੱਲੀ ਦੁੱਧ ਪੀ ਜਾਏ ਕੋਈ ਨਹੀਂ, ਜਦੋਂ ਫਿਰ ਬਨੇਰੇ ਤੇ ਜਾ ਕੇ ਮੁੱਛਾਂ ਜੀਆਂ ਚੜਾਉਂਦੀ ਨਾ, ਉਦੋਂ ਗੁੱਸਾ ਆਉਂਦਾ। ਇਹ ਖੜੀ ਨਹੀਂ ਅੜੀ ਖੜੀ ਆ। ਉਹ ਕਰ ਲਓ ਭਰਾਓ, ਮਿੰਨਤ ਵਾਲੀ ਪਾਸੇ ਕਰ ਲਓ, ਸਾਨੂੰ ਰਾਗ ਗਾ ਲੈਣ ਦਿਓ।
ਜੀਓ ਮਹਾਰਾਜ, ਤੇਰੀਆਂ ਮਿਹਰਾਂ। ਉਹ ਬੜਾ ਬੇਅੰਤ ਆ। ਉਹ ਜਿੰਨੇ ਕੁ ਮਰਜ਼ੀ ਸਰੀਰ 'ਚ ਜਿੱਡੀ ਮਰਜ਼ੀ ਆਵਾਜ਼ ਪਾ ਸਕਦਾ। ਇਹ ਉਹਦੀਆਂ ਮਿਹਰਾਂ ਹੀ ਆ, ਗੁਣ ਦੀ ਖੇਡ ਆ। ਇਹ ਅਮਰੀਕਾ ਤੋਂ ਲਿਆਂਦਾ, ਮੋੜ ਕੇ ਲੈ ਗਿਆ ਸੀ ਅਮਰੀਕਾ ਵਾਲੇ। ਮੈਂ ਕਿਹਾ ਮੋੜ ਦਿਓ, ਮੋੜ ਦਿਓ। ਹੁਣ ਇਹ ਅਸੀਸ ਦੇ ਦਿਓ, ਇਦਾਂ ਹੀ ਜੱਸ ਗਾਵੇ। ਹੋ ਤਗੜਾ ਭਾਈ।
ਮੁਖੋਂ ਕੱਢੇ ਬੋਲ ਅਸਾਂ ਨੇ ਪੁਗਾਵਣੇ, ਸਾਡੇ ਸੁਣ ਲਵ ਵਚਨ ਕਰਾਰੇ। ਮੁਖੋਂ ਕੱਢੇ ਬੋਲ ਅਸਾਂ ਨੇ ਪੁਗਾਵਣੇ, ਸਾਡੇ ਸੁਣ ਲਵ ਵਚਨ ਕਰਾਰੇ।
ਝੂਠੇ ਬਾਦਸ਼ਾਹ ਪਰਾਹੁਣੇ ਦਿਨ ਚਾਰ ਦੇ, ਝੂਠੇ ਬਾਦਸ਼ਾਹ, ਝੂਠੇ ਬਾਦਸ਼ਾਹ ਪਰਾਹੁਣੇ ਦਿਨ ਚਾਰ ਦੇ, ਸੂਰਬੀਰ ਜਾਂਦੇ ਸਦਾ ਸਤਿਕਾਰੇ। ਝੂਠੇ ਬਾਦਸ਼ਾਹ
ਪਰਾਹੁਣੇ ਦਿਨ ਚਾਰ ਦੇ,
ਸੂਰਬੀਰ ਜਾਂਦੇ ਸਦਾ ਸਤਿਕਾਰੇ।
ਓ ਜੀਓ ਗੱਭਰੂਆ।
ਮਾਣ ਤੂੰ ਸਾਨੂੰ, ਮਾਣ ਤੂੰ ਸਾਨੂੰ, ਮਾਣ ਤੂੰ ਸਾਨੂੰ ਜੇ ਰਾਜੇ ਮਹਾਰਾਜਾ ਦਾ, ਮਾਣ ਤੂੰ ਸਾਨੂੰ ਜੇ ਸ਼ਾਹ ਜਹਾਨ ਦਾ।
ਮਾਣ ਤੂੰ ਸਾਨੂੰ ਜੇ ਰਾਜੇ ਸ਼ਾਹ ਜਹਾਨ ਦਾ, ਮੋਹਰਾਂ ਵਾਲੀਆਂ ਨੂੰ ਗੁਰੂ ਦੇ ਸਹਾਰੇ।
ਮੋਹਰਾਂ ਵਾਲੀਆਂ, ਮੋਹਰਾਂ ਵਾਲੀਆਂ, ਮੋਹਰਾਂ ਵਾਲੀਆਂ, ਹੋ ਮੋਹਰਾਂ ਵਾਲੀਆਂ। ਮਾਣ ਤੂੰ ਸਾਨੂੰ ਰਾਜੇ ਜਹਾਨ ਦਾ,
ਮੋਹਰਾਂ ਵਾਲੀਆਂ ਨੂੰ ਨਾਮ ਦੇ ਸਹਾਰੇ।
ਮਾਣ ਤੂੰ ਸਾਨੂੰ ਜੇ ਰਾਜੇ ਸ਼ਾਹ ਜਹਾਨ ਦਾ,
ਮੋਹਰਾਂ ਵਾਲੀਆਂ ਨੂੰ ਨਾਮ ਦੇ ਸਹਾਰੇ, ਮੋਹਰਾਂ ਵਾਲੀਆਂ ਨੂੰ ਨਾਮ ਦੇ ਸਹਾਰੇ, ਨਾਮ ਦੇ ਸਹਾਰੇ।
ਮੋਹਰਾਂ ਵਾਲੀਆਂ ਨੂੰ
ਹੋ, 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 ਹੋ।
ਜੀਓ ਸੋਭਾ ਸਿੰਘ। ਖਾਲਸਾ ਜੀ, ਗੱਲਾਂ ਚੋਂ ਗੱਲਾਂ ਨਿਕਲਦੀਆਂ, ਪਰ ਮੈਂ ਯਤਨ ਕਰਾਂ, ਗੱਲਾਂ ਸੰਕੋਚਾਂ ਤੇ ਵਾਰਾਂ ਵੱਧ ਇਹਨਾਂ ਦੇ ਕੋਲੋਂ ਕਹਾਵਾਂ। ਨਾਲੇ ਜਦੋਂ ਵਧੀਆ ਗਾਉਂਦੇ ਨੇ, ਆਪ ਜੀ ਦਾ ਖੁਸ਼ਾ ਲੈ ਰਹੇ ਨੇ, ਤੇ ਇਹਨਾਂ ਨੂੰ ਸੁਣੀਏ।